ਚਲਾਤੀ, ਚਲਾਤੀ, ਚਲਾਤੀ! ਸ਼੍ਰੀ ਦਰਬਾਰ ਸਾਹਿਬ ਦੇ ਵਿੱਚ Sukhbir ਬਾਦਲ ਤੇ ਗੋਲੀ ਚਲਾ ਦਿੱਤੀ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆ ਰਹੀ ਹੈ ਔਰ ਸਭ ਤੋਂ ਕਲੀਅਰ ਫੁਟੇਜ ਦਿਖਾ ਰਹੇ ਤੁਹਾਨੂੰ DAINIKMAIL PUNJABI TV ਤੇ। ਸਭ ਤੋਂ ਕਲੀਅਰ ਫੁਟੇਜ ਦੇਖੋ ਕਿਸ ਤਰੀਕੇ ਦੇ ਨਾਲ ਚਿੱਟੀ ਦਾੜ੍ਹੀ ਵਾਲਾ ਇੱਕ ਸ਼ਖਸ ਆਂਦਾ, Sukhbir ਬਾਦਲ ਜੋ ਕਿ ਸੇਵਾ ਕਰ ਰਹੇ ਨੇ, ਉਹਨਾਂ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰਦਾ ਹੈ। ਇਸ ਦੌਰਾਨ ਉਹਨਾਂ ਦੇ ਸੁਰੱਖਿਆ ਕਰਮੀ ਉਸ ਨੂੰ ਦਬੋਚ ਲੈਂਦੇ ਨੇ। ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਦੀਆਂ, ਕਿਸ ਤਰੀਕੇ ਨਾਲ Sukhbir ਬਾਦਲ ਦੇ ਉੱਤੇ ਹੋਇਆ ਏ ਹਮਲਾ, ਹਮਲਾ, ਹਮਲਾ। ਇਹ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਪੂਰਾ ਕੌਨਫੀਡੈਂਸ ਇਸ ਸ਼ਖਸ ਦਿਖਾਈ ਦੇ ਰਿਹਾ। ਚਿੱਟੀ ਦਾੜ੍ਹੀ ਵਾਲੇ ਸਰਦਾਰ ਜੀ ਅੱਗੇ ਵਧ ਰਹੇ ਨੇ ਔਰ ਸਾਰਿਆਂ ਦਾ ਧਿਆਨ ਉਹਨਾਂ ਵੱਲ ਹੈ, ਪਰ ਕਿਸੇ ਨੂੰ ਇਹ ਨਹੀਂ ਪਤਾ ਕਿ ਗੋਲੀ ਚਲਾਉਣ ਲੱਗਾ। ਬਸ ਦੇਖਦੇ ਸਾਰ ਉਹਨਾਂ ਦੀ ਸਿਕਿਉਰਿਟੀ ਨੇ ਦੇਖੋ ਉਸ ਨੂੰ ਧੱਕਾ ਮਾਰ ਦਿੱਤਾ, ਜਿਸ ਦੇ ਨਾਲ ਨਿਸ਼ਾਨਾ ਚੁੱਕ ਗਿਆ। ਜੇਕਰ ਨਿਸ਼ਾਨਾ ਨਾ ਚੁੱਕਦਾ ਤੇ ਫੇਰ ਕੀ ਹੋਣਾ ਸੀ, ਇਸ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਫਿਲਹਾਲ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਭ ਤੋਂ ਕਲੀਅਰ ਫੁਟੇਜ ਤੁਹਾਨੂੰ ਦਿਖਾ ਰਿਹਾ DAINIKMAIL PUNJABI TV ਤੇ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ Sukhbir ਬਾਦਲ ਦੇ ਉੱਤੇ ਹਮਲੇ ਦੀ ਕੋਸ਼ਿਸ਼ ਹੋਈ ਹੈ। ਗੋਲੀ ਚੱਲ ਵੀ ਗਈ, ਪਰ ਕਿਸਮਤ ਚੰਗੀ ਸੀ, ਉਹਨਾਂ ਦੀ ਸਿਕਿਉਰਿਟੀ ਨੇ ਉਹਨਾਂ ਨੂੰ ਬਚਾ ਲਿਆ। ਸੋ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ Sukhbir ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਸਜ਼ਾ ਦੇ ਤੌਰ ਦੇ ਉੱਤੇ ਉਹਨਾਂ ਦੀ ਡਿਊਟੀ ਇੱਥੇ ਲੱਗੀ ਹੋਈ ਸੀ ਤੇ ਉਹ ਆਪਣੀ ਸੇਵਾ ਪੂਰੀ ਕਰ ਰਹੇ ਸਨ ਕਿ ਇਸ ਦੌਰਾਨ ਉਹਨਾਂ ਦੇ ਉੱਤੇ ਹਮਲਾ ਹੋ ਗਿਆ ਹੈ। ਸੋ ਇਸ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ ਕਿ ਸਾਹਮਣੇ ਆਈਆਂ ਨੇ। ਇਸ ਤਸਵੀਰ 'ਚ ਸਭ ਕੁਝ ਸਾਫ਼ ਹੈ, ਕਿਸ ਤਰੀਕੇ ਦੇ ਨਾਲ ਇੱਕ ਸ਼ਖਸ ਅੱਗੇ ਵੱਧਦਾ ਹੈ, ਉਹਨਾਂ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਬਾਕੀ ਸਿਕਿਉਰਿਟੀ ਵਾਲੇ ਉਸ ਨੂੰ ਫੜ ਲੈਂਦੇ ਨੇ। ਸੋ ਵੱਡੀ ਘਟਨਾ, ਵੱਡੀ ਖਬਰ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੋਂ, ਜਿੱਥੇ ਹੋਈ ਹੈ ਇਹ ਵੱਡੀ ਘਟਨਾ। ਫਿਲਹਾਲ ਉਸ ਬੰਦੇ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇੱਕ ਦਿਨ ਪਹਿਲਾਂ ਵੀ ਉਹ ਦਿਖਾਈ ਦਿੱਤਾ ਸੀ ਤੇ ਅੱਜ ਫੇਰ ਉਹ ਆਇਆ, ਉਸ ਦੇ ਉੱਤੇ ਸ਼ੱਕ ਸੀ ਤੇ ਇਸ ਦੌਰਾਨ ਸਿਕਿਉਰਿਟੀ ਮੁਸਤੈਦ ਸੀ, ਜਿਸ ਕਰਕੇ ਵੱਡਾ ਹਾਦਸਾ ਟਲ ਗਿਆ। ਇਸ ਸ਼ਖਸ ਵੱਲੋਂ ਚਲਾਈ ਗਈ ਗੋਲੀ ਸਾਹਮਣੇ ਦੀਵਾਰ 'ਚ ਜਾ ਵੱਜੀ। ਫਿਲਹਾਲ ਪੁਲਿਸ ਉਸ ਕੋਲੋਂ ਪੁੱਛਗਿੱਛ ਕਰ ਰਹੀ ਹੈ ਕਿ ਆਖਿਰਕਾਰ ਇਹ ਸ਼ਖਸ ਹਥਿਆਰ ਲੈ ਕੇ ਸ਼੍ਰੀ ਹਰਿਮੰਦਰ ਸਾਹਿਬ 'ਚ ਐਂਟਰ ਕਿਵੇਂ ਕਰ ਗਿਆ। ਇੱਕ ਵੱਡੀ ਸਾਜ਼ਿਸ਼ ਦੀ ਬੋ ਆ ਰਹੀ ਹੈ ਇਸ ਘਟਨਾ ਦੇ ਵਿੱਚ, ਪਰ ਪੁਲਿਸ ਪੜਤਾਲ ਕਰ ਰਹੀ ਹੈ। ਜਲਦੀ ਹੋਏਗਾ ਵੱਡਾ ਖੁਲਾਸਾ। Bureau report, DAINIKMAIL PUNJABI TV, Amritsar.